ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਤੇ ਸਵਾਗਤ ਹੈ ਜੀ। ਅੱਜ ਆ ਵੀਡੀਓ ਲੈ ਕੇ ਆਏ ਹਾਂ ਵਲਾਂ ਵਾਲਾ ਪਰਨਾ, ਜਿਸ ਦੀ ਲੈਂਥ ਹੈਗੀ ਆ ਢਾਈ ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾਂ ਸਾਈਡ ਦੇ ਉੱਤੇ ਜੂੜਾ ਕਰਕੇ ਉਸ ਨੂੰ ਜਿਹੜਾ ਘੁਮਾ ਦੇਣਾ, ਜੂੜਾ ਚੰਗੀ ਤਰ੍ਹਾਂ ਪੜਾ ਕਰਕੇ ਢਿੱਲਾ ਜਿਹਾ ਰੱਖ ਕੇ, ਤੇ ਜਿਹੜਾ ਆਪਣਾ ਵੱਡਾ ਲੜ ਹੋਊਗਾ ਉਸ ਨੂੰ ਆਪਾਂ ਖੋਲ੍ਹ ਕੇ ਛੋਟੇ ਲੜ ਨੂੰ ਜਿਹੜਾ ਹਲਕਾ ਜਿਹਾ ਅੰਦਰ ਨੂੰ ਫੋਲਡ ਕਰ ਦੇਣਾ। ਤੇ ਆਪਾਂ ਜਿਹੜਾ ਸਿਰ ਢੱਕ ਕੇ ਜਿਹੜਾ ਆਪਣਾ ਸਾਈਡ ਤੋਂ ਲੜ ਜਿਹੜਾ ਜੂੜੇ ਉੱਤੇ ਜਿਹੜਾ ਲਗਾ ਕੇ ਪਹਿਲਾ ਲੜ ਤੇ ਜਿਹੜਾ ਦੂਸਰਾ ਲੜ ਉਸੇ ਉੱਤੇ ਜਿਹੜਾ ਲਗਾਉਣਾ। ਜਿਹੜਾ ਕਿ ਆਪਾਂ ਨੇ ਲੜ ਲਗਾਉਣਾ ਉਹਦੇ ਵਿੱਚ ਹੁਣ ਪਹਿਲਾਂ ਨੇ ਜਿਹੜੇ ਆਪਾਂ ਨੇ ਵਾਲ ਨੇ ਉਹ ਆਪਾਂ ਨੇ ਪਾ ਲੈਣੇ ਹਨ। ਆਪਾਂ ਸਾਰੇ ਵਾਲ ਜਿਹੜੇ ਇਕੱਠੇ ਕਰਕੇ ਹਲਕੇ ਹਲਕੇ ਚੱਕ ਕੇ ਹਲਕਾ ਜਿਹਾ ਉਸ ਲੜ ਨੂੰ ਜਿਹੜਾ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਆਪਾਂ ਨੇ ਲਗਾ ਦੇਣਾ। ਤੇ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਆਪਾਂ ਨੇ ਉਸ ਲੜ ਦੀ ਜਿਹੜੀ ਪੂਣੀ ਆ ਖੋਲ੍ਹ ਕੇ ਉਸ ਲੜ ਦੇ ਜਿਹੜੇ ਆਪਾਂ ਨੇ ਹਲਕਾ ਉਸ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਉਸ ਲੜ ਨੂੰ ਜਿਹੜਾ ਇੱਕ ਉਤਲਾ ਪੱਲਾ ਜਿਹੜਾ ਆਪਾਂ ਨੇ ਥੱਲੇ ਨੂੰ ਫੋਲਡ ਕਰ ਦੇਣਾ ਤੇ ਥੱਲੇ ਪੱਲੇ ਨੂੰ ਉੱਤੇ ਨੂੰ ਫੋਲਡ ਕਰਕੇ ਉਸ ਲੜ ਦੇ ਵਿੱਚ ਹਲਕੇ ਜਿਹੜੇ ਵਲ ਪਾ ਕੇ ਉਸ ਲੜ ਨੂੰ ਆਪਾਂ ਨੇ ਜਿਹੜਾ ਫੋਲਡ ਕਰਕੇ ਆਪਾਂ ਨੇ ਉਸ ਲੜ ਨੂੰ ਲਗਾ ਦੇਣਾ। ਤੇ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਜਿਸ ਤਰ੍ਹਾਂ ਆਪਾਂ ਨੇ ਦੂਸਰਾ ਲੜ ਲਗਾਇਆ ਸੀ ਉਸੇ ਤਰ੍ਹਾਂ ਜਿਹੜਾ ਆਪਾਂ ਨੇ ਤੀਸਰਾ ਲੜ ਲਗਾਉਣਾ। ਲੜ ਨੂੰ ਬੈਕ ਤੋਂ ਜਿਹੜਾ ਆਪਾਂ ਨੇ ਹਲਕਾ ਜਿਹਾ ਪਿੰਚ ਕਰਕੇ ਇਸ ਲੜ ਦੀ ਵੀ ਜਿਹੜਾ ਪੂਣੀ ਨੂੰ ਖੋਲ੍ਹ ਕੇ ਇਸਦਾ ਇੱਕ ਟੈਬ ਜਿਹੜੀ ਆਪਾਂ ਨੇ ਪੂਣੀ ਉਹ ਬਣਾ ਲੈਣੀ। ਹਲਕਾ ਜਿਹਾ ਉੱਤੋਂ ਜਿਹੜਾ ਆਪਾਂ ਨੇ ਫੋਲਡ ਕਰਕੇ ਇਸ ਲੜ ਦੇ ਵੀ ਜਿਹੜੇ ਵਲ ਇਕੱਠੇ ਕਰਕੇ ਇਸ ਲੜ ਦੇ ਵਿੱਚ ਹੁਣ ਜਿਹੜੇ ਵਲ ਨੇ ਉਹ ਆਪਾਂ ਨੇ ਪਾ ਲੈਣੇ ਹਨ। ਚੰਗੀ ਤਰ੍ਹਾਂ ਆਪਾਂ ਨੇ ਪ੍ਰੋਪਰ ਜਿਹੜੇ ਇਸ ਲੜ ਦੇ ਵਿੱਚ ਵਲ ਪਾ ਕੇ ਜਿਹੜਾ ਇਸ ਲੜ ਨੂੰ ਆਪਾਂ ਨੇ ਲਗਾਉਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇਸ ਲੜ ਦੇ ਵਿੱਚ ਹੁਣ ਚੰਗੀ ਤਰ੍ਹਾਂ ਜਿਹੜੇ ਆਪਾਂ ਨੇ ਵਲ ਪਾ ਕੇ ਇਸ ਲੜ ਨੂੰ ਜਿਹੜਾ ਆਪਾਂ ਨੇ ਲਗਾ ਦੇਣਾ। ਤੇ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਇਸ ਲੜ ਦੀ ਵੀ ਜਿਹੜੀ ਪੂਣੀ ਖੋਲ੍ਹ ਕੇ ਹਲਕਾ ਜਿਹਾ ਜਿਹੜਾ ਉਤਲਾ ਪੱਲਾ ਥੱਲੇ ਨੂੰ ਫੋਲਡ ਕਰਕੇ ਥੱਲੇ ਪੱਲੇ ਨੂੰ ਉੱਤੇ ਨੂੰ ਫੋਲਡ ਕਰਕੇ ਜਿਹੜਾ ਅੰਦਰ ਨੂੰ ਉਸ ਲੜ ਨੂੰ ਹਲਕਾ ਜਿਹੜਾ ਫੋਲਡ ਕਰ ਦੇਣਾ। ਇਸ ਲੜ ਨੂੰ ਖੋਲ੍ਹ ਕੇ ਇਸ ਲੜ ਨੂੰ ਵਿੱਚ ਵੀ ਹਲਕੇ ਜਿਹੜਾ ਆਪਾਂ ਨੇ ਇਸ ਲੜ ਨੂੰ ਫੋਲਡ ਕੇ ਫੋਲਡ ਕਰਕੇ ਇਸ ਲੜ ਦੇ ਵਿੱਚ ਜਿਹੜੇ ਆਪਾਂ ਨੇ ਵਲ ਨੇ ਉਹ ਆਪਾਂ ਨੇ ਪਾ ਲੈਣੇ ਹਨ। ਤੇ ਜਿਹੜਾ ਕਿ ਆਪਣਾ ਸਿਰ ਉੱਥੋਂ ਨੰਗਾ ਹੋਊਗਾ, ਆਪਣੇ ਉਸਦਾ ਕਿਹੜਾ ਕੱਪੜਾ ਖਿੱਚ ਕੇ ਉਹ ਜਿਹੜਾ ਲੜ ਲਗਾਉਣਾ ਉਸਦੇ ਜਿਹੜਾ ਅੰਦਰ ਆਪਾਂ ਕੱਪੜਾ ਦੇ ਦੇਣਾ। ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਆਪਣਾ ਜਿਹੜਾ ਸਿਰ ਆ ਉਹ ਚੰਗੀ ਤਰ੍ਹਾਂ ਪੂਰਾ ਜਿਹੜਾ ਕਵਰ ਹੋ ਜਾਵੇਗਾ। ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲੇ ਲੜ ਦੇ ਵੀ ਉਸ ਤਰ੍ਹਾਂ ਹੀ ਲਾਉਣਾ ਜਿਸ ਤਰ੍ਹਾਂ ਆਪਾਂ ਨੇ ਪਹਿਲਾਂ ਲੜ ਲਗਾਏ ਹਨ। ਪੂਣੀ ਨੂੰ ਖੋਲ੍ਹ ਕੇ ਜਿਹੜਾ ਉਤਲਾ ਪੱਲਾ ਉਸਨੂੰ ਥੱਲੇ ਨੂੰ ਫੋਲਡ ਕਰਕੇ ਤੇ ਜਿਹੜਾ ਉਤਲਾ ਪੱਲਾ ਉਸਨੂੰ ਥੱਲੇ ਨੂੰ ਫੋਲਡ ਕਰਕੇ ਥੱਲੜੇ ਪੱਲੇ ਨੂੰ ਉੱਤੇ ਨੂੰ ਫੋਲਡ ਕਰਕੇ ਇਸ ਲੜ ਨੂੰ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਸਾਫ਼ ਕਰਨ ਤੋਂ ਬਾਅਦ ਇਸ ਲੜ ਨੂੰ ਜਿਹੜਾ ਹਲਕਾ ਜਿਹਾ ਫੋਲਡ ਕਰਕੇ ਅੰਗੂਠੇ ਦੀ ਮਦਦ ਨਾਲ ਅੰਗੂਠੇ ਦੀ ਮਦਦ ਨਾਲ ਆਪਾਂ ਨੇ ਇਸ ਲੜ ਨੂੰ ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਸਾਫ਼ ਆ ਉਹ ਆਪਾਂ ਨੇ ਕਰ ਲੈਣਾ। ਤੇ ਜਿਹੜਾ ਕਿ ਆਪਣਾ ਬਾਕੀ ਵਾਲਾ ਲੜ ਬਚ ਜਾਂਦਾ, ਜੇਕਰ ਤੁਹਾਡਾ ਲੜ ਪੂਰਾ ਆ ਜਾਂਦਾ ਤੁਸੀਂ ਉਸਨੂੰ ਜਿਹੜਾ ਸਿੱਧਾ ਲਗਾ ਸਕਦੇ ਹੋ। ਜੇਕਰ ਤੁਹਾਡਾ ਲੜ ਛੋਟਾ ਆ ਜਾਂਦਾ ਤੁਸੀਂ ਉਸ ਲੜ ਨੂੰ ਜਿਹੜਾ ਬੈਕ 'ਤੇ ਦੱਬ ਦੇਣਾ।
ਚੰਗੀ ਤਰ੍ਹਾਂ ਬੈਕ 'ਤੇ ਦੱਬਣ ਤੋਂ ਬਾਅਦ ਜਿਹੜਾ ਆਪਾਂ ਪੱਗ ਦੀ ਪਰਨੇ ਦੀ ਸੈਟਿੰਗ ਆਪਾਂ ਨੇ ਕਰ ਲੈਣੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।